ਇਤਿਹਾਸਕ ਨਗਰ ਸਰਾਭਾ ਔਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਬਰਸੀ ਦੇ ਮੌਕੇ ਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਏ ਹਾਂ। ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ, ਜਿਹ ਚੋਂ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ। ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ, ਸਰਪੰਚ ਸਾਹਿਬਾਂ ਨੇ ਵੀ ਕਿਹਾ, ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ, ਤੇ ਇੱਥੇ ਫਿਲਟਰਡ ਵਾਟਰ, ਜਿੰਨਾ ਵੀ ਉਹਦਾ ਖਰਚਾ ਹੋਊਗਾ, ਇਸ ਪਿੰਡ ਨੂੰ, ਸਾਰੇ ਪਿੰਡ ਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਕਰਾਉਣਾ। ਸੋ ਫਾਰ ਜਿਹੜਾ ਅੰਦਾਜ਼ਾ ਹੈਗਾ ਦੋ ਕਰੋੜ ਬਿਆਸੀ ਲੱਖ ਦਾ ਹੈ, ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ। ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ ਸਭ ਤੋਂ ਵੱਡਾ ਤਾਂ ਇਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸਾਫ਼ ਮਿਲੇ, ਇਹ ਬੁਨਿਆਦੀ ਸਹੂਲਤਾਂ 'ਚ ਆ ਜਾਂਦਾ। ਇੱਕ ਦਸ ਐਮ ਐਮ ਦੀ ਇਨਡੋਰ ਰੇਂਜ, ਸ਼ੂਟਿੰਗ ਦੀ ਰੇਂਜ, ਦੋ ਕਰੋੜ ਰੁਪਈਆ ਉਹਦੇ ਵਾਸਤੇ। ਤੇ ਜਿਹੜੀ ਹਲਵਾਰੇ ਨੂੰ ਸੜਕ ਜਾਂਦੀ ਹੈ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਉਹਦੀ ਫੋਰ ਲੇਨਿੰਗ ਕਰਨੀ ਹੈ ਲਲਤੋਂ ਕਲਾਂ ਤੋਂ ਪੱਖੋਵਾਲ ਤੱਕ, ਉਹ ਵੀ ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਭਾ ਰੋਡ ਜਿਹੜੀ ਹੈ, ਉਹਨਾਂ ਦੇ ਨਾਂ ਤੇ ਜਿਹੜਾ ਏਅਰਪੋਰਟ ਹੈ ਹਲਵਾਰੇ ਵਾਲਾ, ਉਹ ਤੇ ਜਾਊਗੀ। ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣਨ ਲਈ ਗਏ ਸੀ ਟ੍ਰੇਨਿੰਗ ਲੈਣ, ਤਾਂ ਇੱਥੇ ਇੱਕ ਏਅਰ ਫੋਰਸ ਅਕੈਡਮੀ ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ, ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ। ਸਿਰਫ ਸਰਾਭੇ ਪਿੰਡ ਵਾਲੇ ਮੰਗ ਸਕਦੇ ਆ ਜਾਂ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ, ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ। ਤੇ ਨਾਲ ਨਾਲ ਫੋਰੈਸਟ ਨਰਸਰੀ ਹੈ, ਉਹਨੂੰ ਵੀ ਉਨਾਨਵੇਂ ਲੱਖ ਰੁਪਈਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ। ਤੇ ਟੋਟਲ ਪੰਤਾਲੀ ਕਰੋੜ ਚੁਰਾਸੀ ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ। ਉਹ ਮੈਂ ਆ ਕੇ ਸਾਰੀਆਂ ਮੰਗਾਂ ਬਾਰੇ ਪੁੱਛਿਆ ਵੀ ਹੈ, ਟੈਕਨੀਕਲੀ ਸਾਰਾ ਕੁਝ ਸਹੀ ਹੈ, ਤੇ ਜਿਵੇਂ ਜਿਵੇਂ ਐਸਟੀਮੇਟ ਆਈ ਜਾਣਗੇ, ਪੈਸੇ ਵੀ ਆਈ ਜਾਣਗੇ। ਗਰਾਊਂਡ ਨੂੰ ਵੱਡੇ ਸਟੇਡੀਅਮ ਦੇ ਰੂਪ 'ਚ ਬਦਲਾਂਗੇ। ਸਾਹਮਣੇ ਜਿਹੜੀ ਯਾਦਗਾਰ ਹੈ, ਉਹ ਕਲੱਬ ਉਹਦੀ ਮੇਨਟੇਨੈਂਸ ਕਰਦਾ ਹੈ, ਉਹਦੇ ਵਾਸਤੇ ਵੀ ਜਿੰਨਾ ਫੰਡ ਹੋਊਗਾ, ਕਿਉਂਕਿ ਇਸ ਪਿੰਡ ਵਾਲਿਆਂ ਦਾ ਜਾਂ ਇਹੋ ਜਿਹੇ ਇਨਕਲਾਬੀ ਪਿੰਡਾਂ ਵਾਲਿਆਂ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ, ਤੁਸੀਂ ਹੱਕ ਪੱਤਰ ਕਿਹਾ ਕਰੋ, ਇਹ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਦੇਸ਼ ਲੈ ਕੇ ਦਿੱਤਾ ਜਿਹੜੇ ਮੁਲਕ ਨੇ, ਉਸ ਮੁਲਕ ਵਾਸਤੇ ਖਜ਼ਾਨੇ ਹਮੇਸ਼ਾ ਖੁੱਲ੍ਹੇ ਹੀ ਰਹਿਣੇ ਚਾਹੀਦੇ ਆ ਸਰਕਾਰਾਂ ਦੇ।